ਸਕੂਲ ਹੈ ਜੀ ਇੱਥੇ, ਉਹਦੇ ਵਿੱਚ ਇੱਕ ਲੜਕੀ ਸਟੂਡੈਂਟ ਦੀ ਮਦਰ ਨੇ ਸ਼ਿਕਾਇਤ ਕੀਤੀ ਸੀ ਵੀ ਮੇਰੇ ਇੱਕ ਉੱਥੇ ਇੱਕ ਮੈਥ ਟੀਚਰ ਆ ਸੋਨੂ ਸਿੰਘ, ਵੀ ਲੜਕੀਆਂ ਦੇ ਨਾਲ ਸਾਡੀਆਂ ਦੇ ਛੇੜਖਾਨੀ ਕਰਦਾ ਤੇ ਤੰਗ ਪਰੇਸ਼ਾਨ ਕਰਦਾ, ਫਿਜ਼ੀਕਲੀ ਅਸੌਲਟ ਕਰਦਾ ਉਹਨਾਂ ਨੂੰ। ਜਿਸ ਤੇ ਉਹਦੇ ਕਹਿਣ ਮੁਤਾਬਕ ਉਹਨਾਂ ਨੇ ਪਹਿਲਾਂ ਸਕੂਲ 'ਚ ਪ੍ਰਿੰਸੀਪਲ ਸਾਹਿਬ ਨੂੰ ਦਰਖਾਸਤ ਦਿੱਤੀ ਸੀ, ਉਹ ਸੈਟੀਸਫਾਈ ਨਹੀਂ ਹੋਏ। ਫਿਰ ਉਹ ਚਾਈਲਡ ਵੈਲਫੇਅਰ ਕੋਲੇ ਗਏ, ਉੱਥੋਂ ਸੈਟੀਸਫਾਈ ਨਹੀਂ ਹੋਏ। ਫਿਰ ਉਹਨਾਂ ਨੇ ਪੁਲਿਸ ਨੂੰ ਦਰਖਾਸਤ ਦਿੱਤੀ ਸੀ ਇੱਕ, ਜਿਸ ਦੇ ਆਧਾਰ ਤੇ ਉਹਨਾਂ ਨੂੰ ਪਹਿਲੂ ਦੇਖਦੇ ਹੋਏ ਤੇ ਅਸੀਂ FIR number 13 ਮਿਤੀ 14/1/25 ਨੂੰ ਦਰਜ ਕੀਤੀ ਆ ਵਿਦ ਪੌਕਸੋ ਐਕਟ ਲਾ ਕੇ ਜੀ। ਇਹ ਸੋਨੂ ਸਿੰਘ ਉੱਥੇ ਮੈਥ ਟੀਚਰ ਆ ਜੀ ਸਕੂਲ ਦੇ ਵਿੱਚ। ਮਾਮਲਾ ਪੁਰਾਣਾ ਜੀ, ਤਕਰੀਬਨ 9-10 ਮਹੀਨੇ ਪੁਰਾਣਾ। ਉਹ ਕਾਫੀ ਦੇਰ ਤੋਂ ਉਹਨਾਂ ਦੀ ਚੱਲ ਰਹੀ ਸੀ ਆਪਸ ਵਿੱਚ ਕਸ਼ਮ, ਤੇ ਉਹ ਕਹਿੰਦੇ ਵੀ ਪਹਿਲਾਂ ਅਸੀਂ ਪ੍ਰਿੰਸੀਪਲ ਨੂੰ ਦਿੱਤਾ, ਫਿਰ ਚਾਈਲਡ ਵੈਲਫੇਅਰ ਕਮੇਟੀ ਨੂੰ ਦਰਖਾਸਤ ਦਿੱਤੀ, ਕਿਤੋਂ ਸੈਟੀਸਫਾਈ ਨਹੀਂ ਹੋਏ ਉਹ, ਤੇ ਅਖੀਰ ਤੇ ਆ ਕੇ ਹੁਣ ਉਹਨਾਂ ਨੇ ਸਾਡੇ ਕੋਲ ਦਰਖਾਸਤ ਆਈ ਤੇ ਅਸੀਂ ਉਹ 'ਤੇ ਪਰਚਾ ਦਰਜ ਕਰਤਾ ਜੀ। ਅਸੀਂ ਉਹ 'ਤੇ ਪਰਚਾ FIR number 6 ਔਰਤ ਨਾਲ ਛੇੜਖਾਨੀ ਦਾ ਤੇ ਬੱਚੀ ਮਾਈਨਰ ਹੋਣ ਕਰਕੇ ਪੌਕਸੋ ਐਕਟ ਲਾਇਆ ਜੀ, ਤੇ ਜਿਹੜਾ ਟੀਚਰ ਸੀ ਸੋਨੂ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ ਗਾ।